ਪਿੰਡ ਦਲੇਲ ਸਿੰਘ ਵਾਲਾ ਦੀ ਪੰਚਾਇਤ ਨੇ ਦਿੱਤਾ ਵੱਖਰਾ ਸੁਨੇਹਾ ਤੇ ਅੱਜ ਪੂਰੀ ਪੰਚਾਇਤ ਨੇ ਸ਼ੁਰੂ ਕੀਤਾ ਸਫਾਈ ਅਭਿਆਨ, ਜਿਸ ਦੇ ਤਹਿਤ ਅੱਜ ਬਿਜਲੀ ਗ੍ਰਿਡ ਦੇ ਵਿੱਚ ਸਫਾਈ ਕੀਤੀ ਜਾ ਰਹੀ ਹੈ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਜਿੱਥੇ ਸਰਪੰਚ ਹਰਦੀਪ ਸਿੰਘ ਖੁਦ ਆਪ ਪੂਰੀ ਪੰਚਾਇਤ ਦੇ ਨਾਲ ਰਲ ਮਿਲ ਕੇ ਜਿਹੜੀ ਆ ਸਫਾਈ ਉਹ ਗ੍ਰਿਡ ਦੀ ਕੀਤੀ ਜਾ ਰਹੀ ਆ ਤਸਵੀਰਾਂ ਦੇ ਵਿੱਚ। ਤੇ ਉੱਥੇ ਹੀ ਉਹਨਾਂ ਜਾਣਕਾਰੀ ਦਿੰਦਿਆਂ ਦੱਸਿਆ ਕਿ ਅੱਜ ਜਿੱਥੇ ਸਾਡਾ ਮਨਰੇਗਾ ਦਾ ਕੰਮ ਨਹੀਂ ਚੱਲ ਰਿਹਾ, ਉੱਥੇ ਹੀ ਅੱਜ ਅਸੀਂ ਪੰਚਾਇਤ ਨੇ ਸੋਚਿਆ ਕਿ ਖੁਦ ਕਿਉਂ ਨਾ ਮਿਲ ਕੇ ਤੇ ਕਲੱਬਾਂ ਦੇ ਸਹਿਯੋਗ ਦੇ ਨਾਲ ਇਹ ਸਫਾਈ ਅਭਿਆਨ ਨੂੰ ਅੱਗੇ ਵਧਾਇਆ ਜਾਵੇ ਤੇ ਜਿਸ ਦੇ ਤਹਿਤ ਅੱਜ ਅਸੀਂ ਬਿਜਲੀ ਗ੍ਰਿਡ ਦੀ ਜਿਹੜੀ ਆ ਸਫਾਈ ਕਰ ਰਹੇ ਹਾਂ। ਉੱਥੇ ਹੀ ਉਹਨਾਂ ਹੋਰ ਪੰਚਾਇਤਾਂ ਨੂੰ ਵੀ ਸੁਨੇਹਾ ਦਿੱਤਾ ਕਿ ਪਹਿਲ ਖੁਦ ਨੂੰ ਕਰਨੀ ਪੈਣੀ ਹੈ, ਜੇਕਰ ਖੁਦ ਪਹਿਲ ਕਰਾਂਗੇ ਤਾਂ ਪਿੰਡ ਦੇ ਲੋਕ ਆਪ ਮੁਹਾਰੇ ਪਿੰਡ ਦੀ ਸਫਾਈ ਮੁਹਿੰਮ ਦੇ ਵਿੱਚ ਜੁੜ ਜਾਂਦੇ ਨੇ। ਤਾਂ ਉੱਥੇ ਹੀ ਹਰਦੀਪ ਸਿੰਘ ਨੇ ਇਹ ਵੀ ਕਿਹਾ ਕਿ ਅਸੀਂ ਇਸੇ ਤਰ੍ਹਾਂ ਹੋਰ ਕੰਮ ਵੀ ਜਿਹੜੇ ਪਿੰਡ ਦੇ ਵਿੱਚ ਰਲ ਮਿਲ ਕੇ ਪੰਚਾਇਤ ਦੇ ਸਹਿਯੋਗ ਤੇ ਕਲੱਬ ਵਾਲਿਆਂ ਦੇ ਸਹਿਯੋਗ ਦੇ ਨਾਲ ਮਿਲ ਕੇ ਕਰਦੇ ਰਹਿੰਦੇ ਹਾਂ, ਜਿਸ ਦੇ ਤਹਿਤ ਅੱਜ ਅਸੀਂ ਇਹ ਗ੍ਰਿਡ ਦੀ ਸਫਾਈ ਵੀ ਜਿਹੜੀ ਆ ਪੰਚਾਇਤ ਅਤੇ ਕਲੱਬ ਮੈਂਬਰਾਂ ਦੇ ਨਾਲ ਮਿਲ ਕੇ ਕਰ ਰਹੇ ਹਾਂ। ਕੀ ਕਿਹਾ ਸਰਪੰਚ ਨੇ, ਸੁਣ ਕੇ।
ਸਤਿ ਸ਼੍ਰੀ ਅਕਾਲ ਜੀ, ਮੈਂ ਪਿੰਡ ਦਾ ਸਰਪੰਚ ਪਿੰਡ ਦਲੇਰ ਸਿੰਘ ਵਾਲੇ ਦਾ। ਅੱਜ ਪਿੰਡ ਦਾ ਜਿਹੜਾ ਗ੍ਰਿਡ ਹੈ, ਇਹਦੇ ਵਿੱਚ ਸਫਾਈ ਕਰਨ ਵਾਲੀ ਪਈ ਸੀ ਬਾਕੀ। ਸੋ ਪਹਿਲਾਂ ਅਸੀਂ ਵੀ ਮਨਰੇਗਾ ਵਾਲੇ ਤੋਂ ਕਰਾ ਦਈਏ, ਪਰ ਕੁਦਰਤੀ ਮਸਟੋਲ ਨਹੀਂ ਨਿਕਲਦਾ ਜੀ। ਫਿਰ ਸੋਚਿਆ ਵੀ ਸਾਰੀ ਪੰਚਾਇਤ ਤੇ ਕਲੱਬ ਮਿਲ ਕੇ ਅੱਜ ਜਿਹੜੀ ਗ੍ਰਿਡ ਦੀ ਉਹ ਸਫਾਈ ਕਰ ਰਹੇ ਹਾਂ ਤੇ ਨੌਜਵਾਨਾਂ ਦਾ ਸਹਿਯੋਗ ਹੈ ਇਸ ਚੀਜ਼ ਦੇ ਵਿੱਚ। ਬਾਕੀ ਪੰਚਾਇਤ ਦੇ ਸਾਰੇ ਮੈਂਬਰ ਤੇ ਕਲੱਬ ਦੇ ਸਾਰੇ ਮੈਂਬਰ, ਪ੍ਰਧਾਨ ਸਾਰੇ ਉਹ ਵੀ ਹਾਜ਼ਰ ਨੇ, ਗ੍ਰਿਡ ਦੇ ਕੁਝ ਮੁਲਾਜ਼ਮ ਨੇ ਵਿੱਚ ਜਿਹੜੇ ਇਸ ਕੰਮ ਦੇ ਵਿੱਚ ਹਿੱਸਾ ਪਾ ਰਹੇ ਨੇ। ਤਾਂ ਇਹੀ ਹੈ ਜੀ, ਕਿਉਂਕਿ ਜਦੋਂ ਕੋਈ ਵੀ ਕੰਮ ਕਰਨਾ ਹੁੰਦਾ, ਪਹਿਲ ਸਰਪੰਚ ਨੂੰ ਆਪ ਨੂੰ ਕਰਨੀ ਚਾਹੀਦੀ ਹੈ, ਕਿਉਂਕਿ ਜੇ ਪਹਿਲ ਆਪਾਂ ਕਰਾਂਗੇ ਤਾਂ ਹੀ ਆਪਾਂ ਨੂੰ ਦੇਖ ਕੇ ਜਿਹੜੇ ਪਿੰਡ ਵਾਸੀ ਆ ਉਹ ਪਹਿਲ ਕਰਨਗੇ, ਆਪਦੇ ਪਿੰਡ ਨੂੰ ਸੋਹਣਾ ਰੱਖਣਗੇ, ਆਪਦੇ ਸਮਾਜ ਨੂੰ ਸੋਹਣਾ ਬਣਾਉਣਗੇ। ਇਸੇ ਤਰ੍ਹਾਂ ਹੀ ਜਿਹੜਾ ਪੰਜਾਬ ਆ ਉਹ ਸੋਹਣਾ ਬਣੂਗਾ ਜੀ।